ਤੋਂ ਪਟਿਆਲਾ ਰਿਆਸਤ ਦਾ ਰਾਜਾ ਮਹਾਰਾਜਾ ਭੁਪਿੰਦਰ ਸਿੰਘ, ਜੋ ਆਪਣੀ ਕਾਮ ਵਾਸ਼ਨਾ ਤੇ ਹਵਸ ਦੇ ਚੱਲਦੇ ਪੂਰੀ ਦੁਨੀਆ ਵਿੱਚ ਮਸ਼ਹੂਰ ਦੇ ਨਾਲ-ਨਾਲ ਬਹੁਤ ਬਦਨਾਮ ਹੋਇਆ। ਮਹਾਰਾਜਾ ਭੁਪਿੰਦਰ ਸਿੰਘ ਉਰਫ ਮਹਾਰਾਜਾ ਭੂਪਾ, ਜਿਸ ਨੇ ਆਪਣੇ ਮਹਿਲ ਵਿੱਚ ਕਾਮ ਵਾਸ਼ਨਾ ਤੇ ਹਵਸ ਨੂੰ ਮਿਟਾਉਣ ਲਈ 365 ਤੋਂ ਵੱਧ ਰਾਣੀਆਂ ਰੱਖੀਆਂ ਹੋਈਆਂ ਸਨ। ਸਾਰੀ ਉਮਰ ਰੰਗ ਰਲੀਆਂ ਤੇ ਐਸ਼ ਪ੍ਰਸਤੀ, ਔਰਤਾਂ ਨਾਲ ਮਸਤੀਆਂ ਕਰਕੇ ਗੁਜ਼ਾਰਨ ਵਾਲੇ ਮਹਾਰਾਜਾ ਭੁਪਿੰਦਰ ਸਿੰਘ ਦੇ ਜ਼ਿੰਦਗੀ ਦੇ ਅਖੀਰਲੇ 4 ਦਿਨ ਕਿਵੇਂ ਬੀਤੇ, ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਅਖੀਰਲੇ ਵੇਲੇ ਕਿਸ ਗੱਲ ਨੂੰ ਲੈ ਕੇ ਇਹ ਰਾਜਾ ਪਛਤਾਉਂਦਾ ਰਿਹਾ? ਕਿਉਂ ਆਪਣੀ ਮੌਤ ਨੂੰ ਸਾਹਮਣੇ ਵੇਖ ਕੇ ਮਹਾਰਾਜਾ ਭੁਪਿੰਦਰ ਸਿੰਘ ਇਕੱਲਾ ਬੈਠ ਕੇ ਉੱਚੀ ਉੱਚੀ ਧਾਹਾਂ ਮਾਰ ਕੇ ਰੋਂਦਾ ਸੀ? ਮੌਤ ਆਉਣ ਤੋਂ ਪਹਿਲਾਂ ਮਹਾਰਾਜੇ ਭੂਪੇ ਦੇ ਨਾਲ ਕੀ ਕੁਝ ਬੜਾ ਖਤਰਨਾਕ ਅਤੇ ਭਿਆਨਕ ਵਾਪਰਦਾ ਏ? ਅੰਤਲੇ ਸਮੇਂ ਵਿੱਚ ਹਵਸ ਅਤੇ ਕਾਮ ਵਾਸ਼ਨਾ ਕਾਰਨ ਮਹਾਰਾਜੇ ਨੂੰ ਕਿਹੜੀ ਭਿਆਨਕ ਬਿਮਾਰੀ ਲੱਗ ਗਈ ਸੀ? ਇਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ, ਜਿਸ ਨੂੰ ਸੁਣ ਕੇ ਅੱਜ ਵੀ ਬਹੁਤ ਸਾਰੇ ਲੋਕ ਸੋਚਣ ਵਾਸਤੇ ਮਜਬੂਰ ਹੋ ਜਾਣਗੇ। ਮਹਾਰਾਜੇ ਭੁਪਿੰਦਰ ਸਿੰਘ ਦੀ ਮੌਤ ਦਾ ਦ੍ਰਿਸ਼ ਬਾਰੇ ਸੁਣ ਕੇ ਜੋ ਲੋਕ ਅੱਜ ਵੀ ਐਸ਼ ਪ੍ਰਸਤੀ ਅਤੇ ਕਾਮ ਵਾਸਨਾ ਵਿੱਚ ਡੁੱਬੇ ਹੋਏ ਹਨ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਦੋਸਤੋ, ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਮਹਾਰਾਜਾ ਭੁਪਿੰਦਰ ਸਿੰਘ, ਜੋ ਕਿ ਪਟਿਆਲਾ ਰਿਆਸਤ ਦੀ ਅਰਬਾਂ ਖਰਬਾਂ ਰੁਪਏ ਦੀ ਬੇਅੰਤ ਜਾਇਦਾਦ ਦਾ ਮਾਲਕ ਸੀ, ਜੋ ਕਦੇ ਵੀ ਖਤਮ ਨਹੀਂ ਸੀ ਹੋ ਸਕਦੀ। ਸ਼ਾਇਦ ਇਹੀ ਗੱਲ ਇਹਨਾਂ ਰਾਜਿਆਂ ਨੇ ਸੋਚੀ ਹੋਵੇਗੀ ਕਿ ਅਸੀਂ ਕਿਹੜਾ ਗਰੀਬ ਹੋਣ ਲੱਗੇ ਹਾਂ, ਇਸ ਲਈ ਜੋ ਦਿਲ ਵਿੱਚ ਆਇਆ ਇਹਨਾਂ ਨੇ ਉਹੀ ਕੀਤਾ। ਜੇਕਰ ਪਟਿਆਲਾ ਰਿਆਸਤ ਦੇ ਇਤਿਹਾਸ ਤੇ ਥੋੜਾ ਪਿੱਛੇ ਵੱਲ ਝਾਤ ਮਾਰੀਏ ਤਾਂ ਮਹਾਰਾਜਾ ਭੁਪਿੰਦਰ ਸਿੰਘ ਦੇ ਪਿਤਾ ਦਾ ਨਾਮ ਮਹਾਰਾਜਾ ਰਜਿੰਦਰ ਸਿੰਘ ਸੀ, ਜਿਸ ਦੀ ਮੌਤ ਮਹਿਜ 28 ਸਾਲ ਦੀ ਉਮਰ ਵਿੱਚ ਹੋ ਜਾਂਦੀ ਹੈ, ਕਿਉਂਕਿ ਉਹ ਐਡਾ ਵੱਡਾ ਨਸ਼ੇੜੀ ਅਤੇ ਸ਼ਰਾਬੀ ਸੀ ਕਿ ਜਦੋਂ ਵੀ ਉਸ ਦੀ ਅੱਖ ਖੁੱਲ੍ਹਣੀ, ਉੱਠਦੇ ਸਾਰ ਹੀ ਉਹ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਤੇ ਓਨਾ ਚਿਰ ਪੀਂਦਾ ਰਹਿੰਦਾ ਜਿੰਨਾ ਚਿਰ ਉਹ ਬੇਹੋਸ਼ ਹੋ ਕੇ ਡਿੱਗ ਨਹੀਂ ਸੀ ਜਾਂਦਾ। ਪਟਿਆਲਾ ਰਿਆਸਤ ਦਾ ਮਹਾਰਾਜਾ ਹੋਣ ਦੇ ਬਾਵਜੂਦ ਉਹ ਬਸ ਸ਼ਰਾਬ ਦੇ ਨਸ਼ੇ ਵਿੱਚ ਹੀ ਹਰ ਵਕਤ ਡੁੱਬਿਆ ਰਿਹਾ ਤੇ ਆਪਣੀ ਜਨਤਾ ਨੂੰ ਉਸਨੇ ਕੀ ਦੇਣਾ ਸੀ? ਉਹਨੇ ਤਾਂ ਆਪਣੀ ਜਾਨ ਵੀ ਭੰਗ ਦੇ ਭਾਣੇ ਗਵਾ ਦਿੱਤੀ ਤੇ 28 ਸਾਲ ਦੀ ਉਮਰ ਵਿੱਚ ਨਸ਼ੇ ਦੇ ਕਾਰਨ ਭਰ ਜਵਾਨੀ ਵਿੱਚ ਇਸ ਜਹਾਨ ਤੋਂ ਰੁਖਸਤ ਹੋ ਗਿਆ। ਉਸ ਵਕਤ ਮਹਾਰਾਜਾ ਭੁਪਿੰਦਰ ਸਿੰਘ ਦੀ ਉਮਰ ਬਹੁਤ ਛੋਟੀ ਹੁੰਦੀ ਹੈ ਤੇ ਸ਼ਾਹੀ ਪਰਿਵਾਰ ਵੱਲੋਂ ਭੁਪਿੰਦਰ ਸਿੰਘ ਦੀ ਪਾਲਣ ਪੋਸ਼ਣ ਬੜੇ ਹੀ ਸਖਤ ਤਰੀਕੇ ਨਾਲ ਕੀਤੀ ਜਾਂਦੀ। ਸ਼ਾਹੀ ਪਰਿਵਾਰ ਵੱਲੋਂ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕਿ ਭੁਪਿੰਦਰ ਸਿੰਘ ਨੂੰ ਸ਼ਰਾਬ ਤੋਂ ਬਿਲਕੁਲ ਦੂਰ ਰੱਖਿਆ ਜਾਵੇਗਾ। ਪਰ ਭੁਪਿੰਦਰ ਸਿੰਘ ਪੁੱਤ ਤਾਂ ਫਿਰ ਆਖਰ ਰਜਿੰਦਰ ਸਿੰਘ ਦਾ ਹੀ ਸੀ। ਜਦੋਂ ਉਹ ਥੋੜਾ ਜਵਾਨ ਹੁੰਦਾ ਤਾਂ ਭੁਪਿੰਦਰ ਸਿੰਘ ਨੂੰ ਪਟਿਆਲਾ ਰਿਆਸਤ ਦਾ ਮਹਾਰਾਜਾ ਬਣਾ ਦਿੱਤਾ ਜਾਂਦਾ ਏ।
ਪਹਿਲਾਂ ਪਹਿਲਾਂ ਤਾਂ ਉਹ ਸ਼ਰਾਬ ਤੋਂ ਦੂਰ ਰਹਿੰਦਾ, ਪਰ ਸ਼ਾਹੀ ਪਰਿਵਾਰ ਵਿੱਚ ਜੋ ਉਸ ਦੇ ਪਿਤਾ ਦੇ ਦੋਸਤ ਸਨ, ਜੋ ਉਸ ਦੇ ਪਿਤਾ ਦੇ ਨਾਲ ਐਸ਼ਾਂ ਉਡਾਉਂਦੇ ਸਨ, ਉਹਨਾਂ ਲੋਕਾਂ ਨੇ ਆਪਣਾ ਖਾਣ ਪੀਣ ਚਲਾਉਣ ਲਈ ਮਹਾਰਾਜਾ ਭੁਪਿੰਦਰ ਸਿੰਘ ਨੂੰ ਵੀ ਸ਼ਰਾਬ ਦਾ ਆਦੀ ਬਣਾ ਦਿੱਤਾ। ਇਤਿਹਾਸ ਵਿੱਚ ਤਾਂ ਇੱਥੋਂ ਤੱਕ ਜ਼ਿਕਰ ਮਿਲਦਾ ਹੈ ਕਿ ਪਟਿਆਲਾ ਰਿਆਸਤ ਦੇ ਅਹਿਲਕਾਰ ਭੁਪਿੰਦਰ ਸਿੰਘ ਤੋਂ ਇਨਾਮ ਲੈਣ ਲਈ ਛੋਟੀ ਉਮਰ ਦੀਆਂ ਕੁੜੀਆਂ ਲਿਆ ਕੇ ਉਸ ਦੇ ਸਾਹਮਣੇ ਹਾਜ਼ਰ ਕਰਨ ਲੱਗ ਪਏ। ਜਿਵੇਂ ਜਿਵੇਂ ਮਹਾਰਾਜਾ ਭੁਪਿੰਦਰ ਸਿੰਘ ਦੀ ਉਮਰ ਵੱਧਦੀ ਗਈ, ਉਵੇਂ ਉਵੇਂ ਉਸ ਦੇ ਮਹਿਲ ਵਿੱਚ ਸ਼ਰਾਬ ਅਤੇ ਸ਼ਬਾਬ ਦੇ ਦੌਰ ਵੀ ਵਧਣ ਲੱਗੇ ਤੇ ਭੁਪਿੰਦਰ ਸਿੰਘ ਵੀ ਕਾਮ ਵਾਸਨਾ ਵਿੱਚ ਗ੍ਰਸਤ ਹੋ ਗਿਆ। ਅਖੀਰ ਹੌਲੀ-ਹੌਲੀ ਮਹਾਰਾਜਾ ਭੁਪਿੰਦਰ ਸਿੰਘ ਨੂੰ ਨਸ਼ੇ ਦਾ ਤੇ ਔਰਤਾਂ ਦਾ ਇੰਨਾ ਚਸਕਾ ਪੈ ਜਾਂਦਾ ਹੈ ਕਿ ਇਸ ਨੇ ਆਪਣੀ ਭਰ ਜਵਾਨੀ ਵਿੱਚ ਪੂਰੀ ਦੁਨੀਆ ਦੇ ਲਗਭਗ ਹਰੇਕ ਦੇਸ਼ ਤੋਂ ਮਹਿੰਗੀ ਤੋਂ ਮਹਿੰਗੀ ਸ਼ਰਾਬ ਮੰਗਵਾ ਕੇ ਆਪਣੇ ਮਹਿਲਾਂ ਵਿੱਚ ਰੱਖ ਲਈ ਤੇ 365 ਤੋਂ ਵੱਧ ਔਰਤਾਂ ਆਪਣੇ ਮਹਿਲ ਵਿੱਚ ਆਪਣੀ ਕਾਮ ਵਾਸਨਾ ਤੇ ਹਵਸ ਨੂੰ ਬੁਝਾਉਣ ਲਈ ਰਖੈਲਾਂ ਬਣਾ ਕੇ ਰੱਖ ਲਈਆਂ। ਪਰ ਇਹ ਗੰਦੇ ਸ਼ੌਕ ਮਹਾਰਾਜਾ ਭੁਪਿੰਦਰ ਸਿੰਘ ਨੂੰ ਬੜੇ ਮਹਿੰਗੇ ਪੈਂਦੇ ਹਨ ਤੇ ਇਸ ਨੂੰ ਇੱਕ ਭਿਆਨਕ ਤੇ ਜਾਨਲੇਵਾ ਬਿਮਾਰੀ ਲੱਗ ਜਾਂਦੀ ਹੈ। ਦੂਜੇ ਪਾਸੇ ਭੁਪਿੰਦਰ ਸਿੰਘ ਦੇ ਆਪਣੇ ਆਂਢ ਗੁਆਂਢ ਦੇ ਰਾਜਿਆਂ ਦੇ ਨਾਲ ਕਲੇਸ਼ ਸ਼ੁਰੂ ਹੋ ਜਾਂਦੇ ਹਨ। ਇੱਥੋਂ ਤੱਕ ਕਿ ਅਖੀਰਲੇ ਸਮੇਂ ਵਿੱਚ ਭਾਰਤ ਦੇ ਵਾਇਸਰਾਏ ਨਾਲ ਵੀ ਉਸ ਦੇ ਸਬੰਧ ਵਿਗੜ ਜਾਂਦੇ। ਇਸ ਦੇ ਚੱਲਦੇ ਜਦੋਂ ਇਹ ਚਿੰਤਾ ਤੇ ਤਣਾਅ ਵਿੱਚ ਹੁੰਦਾ, ਉਦੋਂ ਉਹ ਸ਼ਰਾਬ ਪੀਣੀ ਸ਼ੁਰੂ ਕਰ ਦਿੰਦਾ ਤੇ ਜਦੋਂ ਉਹ ਸ਼ਰਾਬ ਦੇ ਨਸ਼ੇ ਵਿੱਚ ਰੱਜ ਜਾਂਦਾ ਤਾਂ ਫਿਰ ਕਾਮ ਵਾਸਨਾ ਨੂੰ ਬੁਝਾਉਣ ਲਈ ਕੁੜੀਆਂ ਭਾਲਣੀਆਂ ਸ਼ੁਰੂ ਕਰ ਦਿੰਦਾ। ਹਰ ਰੋਜ਼ ਇਹੀ ਕੰਮ ਵਾਰ-ਵਾਰ ਲੰਮੇ ਸਮੇਂ ਤੱਕ ਕਰਨ ਕਰਕੇ ਮਹਾਰਾਜਾ ਭੁਪਿੰਦਰ ਸਿੰਘ ਦਾ ਬਲੱਡ ਪ੍ਰੈਸ਼ਰ ਇੰਨਾ ਜ਼ਿਆਦਾ ਵਧਣ ਲੱਗ ਪਿਆ ਕਿ ਇਹ ਬੇਸੁੱਧ ਹੋਣ ਲੱਗਾ। ਜਦੋਂ ਬਲੱਡ ਪ੍ਰੈਸ਼ਰ ਵੱਧਦਾ ਤਾਂ ਮਹਿਲ ਵਿੱਚ ਭੁਚਾਲ ਆ ਜਾਂਦਾ, ਕਿਉਂਕਿ ਗੁੱਸੇ ਵਿੱਚ ਆ ਕੇ ਮਹਾਰਾਜਾ ਪਤਾ ਹੀ ਨਹੀਂ ਸੀ ਲੱਗਦਾ ਕਿ ਕਿਸ ਨੂੰ ਮੌਤ ਦੇ ਘਾਟ ਉਤਾਰ ਦੇਵੇ। ਅਖੀਰ ਕਈ ਸਮਝਦਾਰ ਅਹਿਲਕਾਰ ਅਤੇ ਮੰਤਰੀ ਪਰਿਵਾਰ ਦੇ ਨਾਲ ਰਾਏ ਮਸ਼ਵਰਾ ਕਰਕੇ ਮਹਾਰਾਜੇ ਦੇ ਇਲਾਜ ਲਈ 1 ਲੱਖ ਰੁਪਏ ਮਹੀਨੇ ਦੀ ਤਨਖਾਹ ਤੇ ਫਰਾਂਸ ਦੇ ਉਸ ਵਕਤ ਦੇ ਮਸ਼ਹੂਰ ਡਾਕਟਰ ਪ੍ਰੋਫੈਸਰ ਅਬਰਾਮੀ ਤੇ ਡਾਕਟਰ ਆਂਦਰੇ ਲਿਚਵੀ ਨੂੰ ਸਪੈਸ਼ਲ ਤੌਰ ਤੇ ਫਰਾਂਸ ਤੋਂ ਪਟਿਆਲੇ ਮੰਗਵਾਉਂਦੇ ਹਨ। ਇਹਨਾਂ ਡਾਕਟਰਾਂ ਦਾ ਇਲਾਜ ਕਰਨ ਦਾ ਢੰਗ ਵੀ ਬੜਾ ਨਿਵੇਕਲਾ ਸੀ। ਜਦੋਂ ਵੀ ਮਹਾਰਾਜੇ ਦਾ ਬਲੱਡ ਪ੍ਰੈਸ਼ਰ ਹਾਈ ਹੁੰਦਾ ਤਾਂ ਇਹ ਭੁਪਿੰਦਰ ਸਿੰਘ ਦੀ ਰੀੜ੍ਹ ਦੇ ਵਿਚਾਲੇ ਇੱਕ ਟੀਕਾ ਲਗਾ ਦਿੰਦੇ ਸਨ। ਇਸ ਟੀਕੇ ਨਾਲ ਕੁਝ ਪਲਾਂ ਵਿੱਚ ਹੀ ਬਲੱਡ ਪ੍ਰੈਸ਼ਰ ਕੰਟਰੋਲ ਹੋ ਜਾਂਦਾ ਸੀ, ਪਰ ਇਹ ਟੀਕਾ ਹੌਲੀ-ਹੌਲੀ ਦਿਨ ਵਿੱਚ ਕਈ-ਕਈ ਵਾਰ ਲਗਾਉਣਾ ਪੈ ਜਾਂਦਾ। ਡਾਕਟਰ ਮਹਾਰਾਜੇ ਦੇ ਰੋਜ਼ ਦਾ ਦਿਨਚਰ ਵੇਖ ਕੇ ਉਸ ਨੂੰ ਇੱਕ ਰਾਏ ਮਸ਼ਵਰਾ ਦਿੰਦੇ ਹਨ ਕਿ ਮਹਾਰਾਜਾ, ਜੇ ਤੂੰ ਆਪਣੀ ਲੰਮੀ ਜ਼ਿੰਦਗੀ ਜਿਉਣਾ ਚਾਹੁੰਦਾ ਤਾਂ ਆਪਣੀ ਜ਼ਿੰਦਗੀ ਵਿੱਚੋਂ ਸ਼ਰਾਬ ਅਤੇ ਕੁੜੀਆਂ ਨੂੰ ਸਦਾ ਲਈ ਦੂਰ ਕਰ ਦੇ, ਫਿਰ ਹੀ ਤੂੰ ਠੀਕ ਹੋ ਸਕੇਗਾ। ਪਰ ਮਹਾਰਾਜੇ ਦੀਆਂ ਇਹ ਆਦਤਾਂ ਕਿੱਥੇ ਛੁੱਟਣ ਵਾਲੀਆਂ ਸਨ। ਅਖੀਰ ਡਾਕਟਰਾਂ ਨੂੰ ਵੀ ਸਮਝ ਆ ਜਾਂਦਾ ਕਿ ਮਹਾਰਾਜਾ ਆਪਣੀ ਹਵਸ ਅਤੇ ਨਸ਼ੇ ਤੇ ਕੰਟਰੋਲ ਨਹੀਂ ਰੱਖ ਸਕਦਾ ਤੇ ਇੱਕ ਦਿਨ ਡਾਕਟਰ ਆਖਦੇ ਕਿ ਮਹਾਰਾਜਾ, ਹੁਣ ਤੂੰ ਬਿਲਕੁਲ ਠੀਕ ਹੈ, ਹੁਣ ਸਾਨੂੰ ਜਾਣ ਦੀ ਆਗਿਆ ਦਿਓ। ਮਹਾਰਾਜਾ ਇਸ ਖੁਸ਼ੀ ਵਿੱਚ ਡਾਕਟਰਾਂ ਨੂੰ ਬੜੇ ਕੀਮਤੀ ਇਨਾਮ ਦੇ ਕੇ ਵਿਦਾ ਕਰਦਾ ਹੈ ਕਿ ਸ਼ਾਇਦ ਹੁਣ ਮੈਂ ਬਿਲਕੁਲ ਠੀਕ ਹੋ ਗਿਆ। ਪਰ ਇਸ ਤੋਂ ਬਾਅਦ ਉਸ ਦਾ ਬਲੱਡ ਪ੍ਰੈਸ਼ਰ ਇੰਨਾ ਕੁ ਜ਼ਿਆਦਾ ਵਧਣਾ ਸ਼ੁਰੂ ਹੋ ਗਿਆ ਕਿ ਇੱਕ ਦਿਨ ਮਹਾਰਾਜੇ ਭੁਪਿੰਦਰ ਸਿੰਘ ਦੀ ਜ਼ਿੰਦਗੀ ਵਿੱਚ ਉਹ ਦਿਨ ਵੀ ਆਉਂਦਾ ਜਿਸ ਦਿਨ ਜ਼ਿਆਦਾ ਬਲੱਡ ਪ੍ਰੈਸ਼ਰ ਵਧਣ ਕਾਰਨ ਸਦਾ ਲਈ ਉਸ ਦੀ ਅੱਖਾਂ ਦੀ ਰੌਸ਼ਨੀ ਚਲੇ ਜਾਂਦੀ ਹੈ। ਪਟਿਆਲਾ ਰਿਆਸਤ ਦਾ ਮਹਾਰਾਜਾ ਜਿਉਂਦੇ ਜੀ ਅੰਨ੍ਹਾ ਹੋ ਚੁੱਕਾ ਸੀ। ਫਿਰ ਭਾਰਤ ਦੇ ਚੋਟੀ ਦੇ ਡਾਕਟਰ ਮੰਗਵਾਏ ਜਾਂਦੇ ਹਨ, ਪਰ ਉਹ ਸਾਰੇ ਦੇ ਸਾਰੇ ਜਵਾਬ ਦੇ ਦਿੰਦੇ ਕਿ ਮਹਾਰਾਜਾ, ਹੁਣ ਤੁਸੀਂ ਕਦੇ ਦੇਖ ਨਹੀਂ ਸਕੋਗੇ। ਇਹ ਸੁਣ ਕੇ ਭੁਪਿੰਦਰ ਸਿੰਘ ਉੱਚੀ ਉੱਚੀ ਧਾਹਾਂ ਮਾਰ-ਮਾਰ ਰੋਂਦਾ ਏ, ਪਰ ਮਹਾਰਾਜਾ ਅਜੇ ਵੀ ਨਹੀਂ ਟਲਦਾ। ਅੰਨ੍ਹਾ ਹੋਣ ਤੋਂ ਬਾਅਦ ਉਹ ਆਪਣੇ ਦੋ ਤਿੰਨ ਭਰੋਸੇਯੋਗ ਮੰਤਰੀਆਂ ਨੂੰ ਬੁਲਾ ਕੇ ਕਹਿੰਦਾ ਏ ਕਿ ਮੇਰੀ ਰਿਆਸਤ ਵਿੱਚ ਕਿਸੇ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਕਿ ਮੈਂ ਹੁਣ ਦੇਖ ਨਹੀਂ ਸਕਦਾ। ਇੱਥੋਂ ਤੱਕ ਕਿ ਕਿਸੇ ਰਾਣੀ ਮਹਾਰਾਣੀ ਨੂੰ ਵੀ ਪਤਾ ਨਹੀਂ ਲੱਗਣਾ ਚਾਹੀਦਾ। ਹੁਣ ਅੰਨ੍ਹਾ ਹੋ ਕੇ ਵੀ ਮਹਾਰਾਜਾ ਭੁਪਿੰਦਰ ਸਿੰਘ ਆਪਣੀ ਜ਼ਿੰਦਗੀ ਪਹਿਲਾਂ ਦੀ ਤਰ੍ਹਾਂ ਜਿਉਣ ਦੀ ਕੋਸ਼ਿਸ਼ ਕਰਦਾ ਏ। ਹਰ ਰੋਜ਼ ਮਹਾਰਾਜੇ ਦੇ ਅਹਿਲਕਾਰ ਮੇਹਰ ਸਿੰਘ ਬੇਲਾ ਉਸ ਦੇ ਪੱਗ ਬੰਨ੍ਹਦਾ, ਨਾਲ ਮਹਾਰਾਜੇ ਦੇ ਦਾੜ੍ਹੀ ਪਹਿਲਾਂ ਦੀ ਤਰ੍ਹਾਂ ਰੇਸ਼ਮ ਦੀਆਂ ਤੰਦਾਂ ਨਾਲ ਬੰਨ੍ਹੀ ਜਾਂਦੀ। ਤਿਆਰ ਹੋ ਕੇ ਹਰ ਰੋਜ਼ ਮਹਾਰਾਜਾ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਐਦਾਂ ਆਪਣੀ ਮੁੱਛ ਨੂੰ ਮਰੋੜਾ ਦਿੰਦਾ, ਜਿਵੇਂ ਉਸ ਨੂੰ ਸਭ ਕੁਝ ਦਿਖਾਈ ਦਿੰਦਾ ਹੋਵੇ। ਇਸੇ ਤਰ੍ਹਾਂ ਇੱਕ ਨੌਕਰ ਵੱਲੋਂ ਰੋਜ਼ਾਨਾ ਮਹਾਰਾਜਾ ਭੁਪਿੰਦਰ ਸਿੰਘ ਦੀਆਂ ਅੱਖਾਂ ਵਿੱਚ ਸੁਰਮਾ ਪਾਇਆ ਜਾਂਦਾ। ਦੂਜੇ ਪਾਸੇ ਮਹਿਲ ਤੋਂ ਬਾਹਰ ਪਰਜਾ ਵਿੱਚ ਜਿਵੇਂ-ਜਿਵੇਂ ਲੋਕਾਂ ਨੂੰ ਮਹਾਰਾਜੇ ਦੀ ਬਿਮਾਰੀ ਬਾਰੇ ਪਤਾ ਲੱਗਦਾ, ਤਾਂ ਬਹੁਤ ਸਾਰੇ ਵੱਡੇ ਅਧਿਕਾਰੀ, ਦੂਜੇ ਰਾਜਾਂ ਦੇ ਰਾਜੇ ਉਸ ਦਾ ਪਤਾ ਲੈਣ ਲਈ ਮਹਿਲ ਵਿੱਚ ਆਉਂਦੇ ਹਨ, ਪਰ ਮਹਾਰਾਜਾ ਕਿਸੇ ਨੂੰ ਵੀ ਨਹੀਂ ਮਿਲਦਾ ਤੇ ਆਪਣੇ ਨੌਕਰਾਂ ਹੱਥ ਉਹਨਾਂ ਕੋਲ ਸੁਨੇਹਾ ਭਿਜਵਾ ਦਿੰਦਾ ਏ ਕਿ ਮੈਂ ਹੁਣ ਬਿਲਕੁਲ ਠੀਕ ਠਾਕ ਹਾਂ, ਮੈਂ ਆਪਣੇ ਕੰਮਾਂ ਵਿੱਚ ਵਿਅਸਤ ਹਾਂ ਤੇ ਤੁਸੀਂ ਮੇਰਾ ਫਿਕਰ ਨਾ ਕਰੋ, ਮੈਂ ਤੁਹਾਨੂੰ ਥੋੜ੍ਹੇ ਸਮੇਂ ਬਾਅਦ ਵਿੱਚ ਮਿਲਾਂਗਾ। ਪਰ ਇੱਧਰ ਅੰਨ੍ਹਾ ਹੋ ਕੇ ਵੀ ਮਹਾਰਾਜੇ ਨੇ ਸ਼ਰਾਬ ਅਤੇ ਕਾਮ ਵਾਸਨਾ ਦਾ ਖਹਿੜਾ ਨਹੀਂ ਸੀ ਛੱਡਿਆ। ਅਜੇ ਵੀ ਉਸੇ ਤਰ੍ਹਾਂ ਉਹ ਨਸ਼ੇ ਵਿੱਚ ਗਲਤਾਨ ਰਹਿੰਦਾ ਤੇ ਹਵਸ ਨੂੰ ਮਿਟਾਉਣ ਲਈ ਔਰਤਾਂ ਨਾਲ ਸੌਂਦਾ ਰਿਹਾ। ਮਰਦੇ ਦਮ ਤੱਕ ਉਸ ਤੋਂ ਇਹ ਦੋਵੇਂ ਚੀਜ਼ਾਂ ਛੁੱਟ ਨਾ ਸਕੀਆਂ। ਪਰ ਜਦੋਂ ਕਦੇ ਮਹਾਰਾਜਾ ਇਕੱਲਾ ਹੁੰਦਾ ਤਾਂ ਉਹ ਉਦਾਸੀ ਦੇ ਆਲਮ ਵਿੱਚ ਡੁੱਬ ਜਾਂਦਾ। ਕਈ ਵਾਰ ਇਕੱਲਾ ਆਪਣੇ ਆਪ ਨੂੰ ਅੰਦਰ ਬੰਦ ਕਰਕੇ ਉਹ ਉੱਚੀ ਉੱਚੀ ਧਾਹਾਂ ਮਾਰ-ਮਾਰ ਰੋਂਦਾ। ਅਰਬਾਂ ਖਰਬਾਂ ਦੀ ਜਾਇਦਾਦ ਵੀ ਉਸ ਦੇ ਕਿਸੇ ਕੰਮ ਨਾ ਆਈ। ਅਖੀਰ ਫਿਰ ਉਹ ਸਮਾਂ ਆਉਂਦਾ ਏ ਜਦੋਂ ਪਟਿਆਲਾ ਰਿਆਸਤ ਦਾ ਅੰਨ੍ਹਾ ਮਹਾਰਾਜਾ ਭੁਪਿੰਦਰ ਸਿੰਘ ਇਸ ਦੁਨੀਆ ਤੋਂ ਰੁਖਸਤ ਹੋ ਜਾਂਦਾ ਏ। ਪਰਜਾ ਵਿੱਚ ਬਗਾਵਤ ਨਾ ਹੋ ਜਾਵੇ, ਇਸੇ ਡਰ ਤੋਂ ਸ਼ਾਹੀ ਲੋਕਾਂ ਵੱਲੋਂ ਉਸ ਵਕਤ ਪਟਿਆਲੇ ਦਾ ਅਗਲਾ ਮਹਾਰਾਜਾ ਯਾਦਵਿੰਦਰ ਸਿੰਘ ਨੂੰ ਮੌਤ ਤੋਂ ਤੁਰੰਤ ਬਾਅਦ ਬਣਾ ਦਿੱਤਾ ਜਾਂਦਾ ਏ। ਜਦੋਂ ਉਸ ਦੀਆਂ ਸੈਂਕੜੇ ਰਖੈਲਾਂ ਨੂੰ ਪਤਾ ਲੱਗਦਾ ਕਿ ਸਾਡਾ ਮਹਾਰਾਜਾ ਨਹੀਂ ਰਿਹਾ, ਤਾਂ ਉਹ ਸਾਰੀਆਂ ਵਾਲ ਖਰਾਲ ਕੇ ਉੱਚੀ ਉੱਚੀ ਮਹਿਲ ਵਿੱਚ ਧਾਹਾਂ ਮਾਰ-ਮਾਰ ਰੋਂਦੀਆਂ ਹਨ। ਅਗਲੇ ਦਿਨ ਮਹਾਰਾਜੇ ਦੀ ਮ੍ਰਿਤਕ ਦੇਹ ਨੂੰ ਇਸ਼ਨਾਨ ਕਰਾ ਕੇ ਅੰਤਮ ਸੰਸਕਾਰ ਲਈ ਤਿਆਰ ਕੀਤਾ ਜਾਂਦਾ ਏ। ਫਿਰ ਸਾਰੀ ਰਿਆਸਤ ਵੱਲੋਂ ਉਸ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ। ਅਖੀਰ ਰਿਆਸਤ ਦੇ ਝੰਡੇ ਵਿੱਚ ਲਪੇਟ ਕੇ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਮਹਾਰਾਜਾ ਭੁਪਿੰਦਰ ਸਿੰਘ ਦੇ ਅੰਤਿਮ ਸੰਸਕਾਰ ਵਿੱਚ ਕਰੀਬ 1 ਲੱਖ ਤੋਂ ਵੱਧ ਲੋਕ ਸ਼ਾਮਲ ਹੋਏ ਸਨ।
ਹੁਣ ਸਾਡੇ ਸਭ ਦੇ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਕਿਵੇਂ ਸ਼ਰਾਬ ਅਤੇ ਕਾਮ ਵਾਸਨਾ ਨੇ ਮਹਾਰਾਜੇ ਦੇ ਜੀਵਨ ਨੂੰ ਜਿਉਂਦੇ ਜੀ ਨਰਕ ਬਣਾ ਦਿੱਤਾ ਸੀ। ਅਖੀਰਲੇ ਸਮੇਂ ਤੱਕ ਵੀ ਉਸ ਤੋਂ ਇਹ ਭੈੜੀਆਂ ਆਦਤਾਂ ਛੁੱਟ ਨਹੀਂ ਸੀ ਸਕੀਆਂ। ਸੋ ਦੋਸਤੋ, ਇਹ ਸੀ ਪਟਿਆਲਾ ਰਿਆਸਤ ਦੇ ਅਯਾਸ਼ ਰਾਜੇ ਮਹਾਰਾਜੇ ਭੁਪਿੰਦਰ ਸਿੰਘ ਲਈ ਅੰਤਲੇ ਦਿਨਾਂ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ।